ਵਾਲੀ ਸਰਕਾਰ ਮੁਰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਆਦਮੀ ਪਾਰਟੀ ਮੁਰਦਾਬਾਦ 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 ਕਿਸਾਨਾਂ ਨੂੰ ਜੇਲਾਂ 'ਚ ਡੱਕਣ ਵਾਲੀ ਸਰਕਾਰ ਮੁਰਦਾਬਾਦ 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 ਲੋਕ ਇਕਤਾ ਜਿੰਦਾਬਾਦ ਜਿੰਦਾਬਾਦ یا سرکاراں کر دیاں کی تیرا پھیری 420 اے سرکاراں کر دیاں کی تیرا پھیری 4 ਵਾਹ ਜਿੰਦਾਬਾਦ ਜਿੰਦਾਬਾਦ ਮੇਰਾ ਦਰਸ਼ਨ ਸਿੰਘ ਟੀਮਾਂ ਭਾਰਤੀ ਕਿਸਾਨ ਜੁਨੇ ਇਕਤਾ ਹੁ ਗਰਾਹ ਜੋ ਅੱਜ ਭਰਾਤਰੀ ਜੱਥੇਬੰਦੀ ਦਾ ਸਿੱਧੂਪੁਰ ਦਾ ਪ੍ਰੋਗਰਾਮ ਸੀਗਾ ਜੋ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ ਉਹ ਲਗਾਤਾਰ ਲੰਮੇ ਸਮੇਂ ਤੋਂ ਲੈ ਕੇ ਰਹੀ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੀਆਂ ਪਰ ਕਿਸਾਨਾਂ ਤੇ ਜ਼ਬਰ ਕਰ ਰਹੀ ਆ ਪੰਜਾਬ ਸਰਕਾਰ ਪਰ ਅੰਤਮਾਨ ਰੋਜ਼ ਦੀ ਰੋਜ਼ ਜਿੰਨੇ ਕਿਸਾਨ ਕੋਈ ਆਮ ਧਰਨਾ ਲਾਉਂਦੇ ਆ ਉਹਨਾਂ ਨੂੰ ਚਾਕੇ ਜੇਲ੍ਹਾਂ ਸੱਟ ਰਿਹਾ ਜੋ ਅਜੇ ਤੱਕ ਕਿਸੇ ਸਰਕਾਰ ਨੇ ਨਹੀਂ ਸੀ ਕਰਿਆ ਉਹਦਾ ਅਸੀਂ ਬਰੋਲ ਕਰਦੇ ਆਂ ਜੋ ਵੀ ਜੱਥੇਬੰਦੀਆਂ ਦਾ ਪ੍ਰੋਗਰਾਮ ਹੈ ਜੀ ਉਹਨਾਂ ਦੀ ਸਮਰਥਨ ਕਰਦੇ ਆਂ ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਜੱਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਇੱਕ ਮ ਇੱਕ ਹੋ ਕੇ ਆਪਾਂ ਇਹ ਪ੍ਰੋਗਰਾਮ ਨੂੰ ਲੜੀਏ ਅੱਗੇ ਮੋਦੀ ਵੀ ਕਹਿੰਦਾ ਹੁੰਦਾ ਸੀ ਮੇਰੇ ਕੋ ਘੋੜੇ ਦੀ ਲਗਾਮ ਨਹੀਂ ਫੜਦਾ ਉਹ ਵੀ ਕਿਸਾਨਾਂ ਨੇ ਪੜੀ ਸੀ ਹੁਣ ਭਗਵਾਨ ਤੁਮਾਨ ਕਹਿ ਰਿਹਾਗਾ ਵੀ ਮੇਰੇ ਨਾਲ ਕੋ ਲੜਨ ਵਾਲਾ ਨਹੀਂ ਪਰ ਆਉਂਦੇ ਦਿਨਾਂ ਦੇ ਵਿੱਚ ਜਿੰਨੀਆਂ ਪੰਜਾਬ ਦੀਆਂ ਜੱਥੇਬੰਦੀਆਂ ਇਕੱਠੀਆਂ ਹੋ ਕੇ 2027 ਦੇ ਵਿੱਚ ਇਹਨੂੰ ਮੂੰਹ ਤੋੜਨਾ ਜਵਾਬ ਦੇਵਾਂਗੇ ਜਿਵੇਂ ਇਹਨਾਂ ਨੇ ਕਿਸਾਨਾਂ ਨਾਲ ਹਰ ਇੱਕ ਕਿਸਾਨ ਨੂੰ ਚੱਕੇ ਅੰਦਰ ਦੇਣ ਦਾ ਆ ਹੁਣ ਝੋਲੇ ਵਾਲਾ ਮਸਲਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ ਇਹਨੇ ਝੋਨੇ ਬਾਰੇ ਵੀ ਸੱਬੀ ਝੋਨਾ ਮੈਂ ਲਊਂਗਾ ਲੋਕਾਂ ਨੇ ਕਾਰਡ ਕਰ ਕਰ ਕੇ ਵੇਚਿਆਗਾ ਹੁਣ ਕਹਿੰਦਾ ਮੈਂ ਪੀ ਨਹੀਂ ਲੈਂਦਾ ਕਾੜੀ ਨਹੀਂ ਲੈਂਦਾ ਸਬੀਲ ਲਊਂਗਾ ਪਰ ਜਦੋਂ ਭਰਾਵੋ ਝੋਨਾ ਆ ਜਾਂਦਾ ਉਹ ਮੁੱਕਰ ਜਾਂਦਾ ਝੂ ਟਰਨ ਲੈ ਜਾਂਦਾਗਾ ਆਉਂਦੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਸਾਰੀਆਂ ਜਿੱਥੇ ਬੰਦੀਆਂ ਨੂੰ ਬੇਨਤੀ ਕਰਕੇ ਇਕੱਠੇ ਹੋ ਕੇ ਸੀ ਪਿੰਡਾਂ ਦੇ ਵਿੱਚ ਇਹਨੂੰ ਸਵਾਲ ਪੁੱਛਾਂਗੇ ਘੇਰਾਗੇ ਜਿਹੜਾ ਕਹਿੰਦਾ ਹੁੰਦਾ ਹੈ ਇਮਾਮ ਕਰਦਾ ਮੁੰਡਾਗਾ ਆਮ ਕਰਦਾ ਕਿਸਾਨ ਆ ਮੈਂ ਜائیں ਡੋਰੀ ਪਾਉਂਦਾ ਰਹਾਂ ਪੱਕੇ ਥੱਲੇ ਤਾਂ ਹੁੰਦਾ ਰਹਾਂ ਆਉਂਦੇ ਦਿਨਾਂ ਦੇ ਵਿੱਚ ਮੂੰਹ ਤੋੜ ਮਾਂ ਜਵਾਬ ਇਹਨੂੰ ਦੇਵਾਂ ਲੱਗਦਾ ਮੈਂ ਅਸੀਂ ਗੱਲ ਪਾ ਤਾ ਜਦੋਂ ਇਹ ਜੀਉਂਦੇ ਆ ਰਹੇ ਨੇ ਜੋ ਸਰਕਾਰ ਵੱਲੋਂ ਜੋ ਸਾਡੇ ਦੇ ਕੰਦੇ ਸਾਡੀ ਧਰਤੀ ਨੂੰ ਲੈ ਕੇ ਸਾਡੇ ਕਿਸਾਨਾ ਜਿਹੜੇ ਉਹ ਜਿਹੜੇ ਡਕੇ ਹੋਏ ਨੇਗੇ ਜੋਸ ਬਸਲੇ ਨੂੰ ਲੈ ਕੇ ਅੱਜ ਪੂਰੇ ਪਾਸੇ ਦੇ ਅੰਦਰ ਕਹਿੰਦੇ ਅਸੀਂ ਦੇ ਸਾਥ ਉਤਮੋਰ ਦੇ ਵੱਲ ਕਿਹੜੀ ਵਾਰ ਤੇ ਮੋਰ ਦੇ ਪ੍ਰੋਤਸਾਹਨ ਦੇ ਪੁੱਟਿਆ ਉਹ ਫੁੱਟ ਗਿਆ ਕਿਉਂਕਿ ਕੁਝ ਸਾਡੇ ਜਿਹੜੇ ਅੰਬਸਰ ਦੇ ਵਿੱਚ ਕੜੀਆਂ ਦੀ ਖਾਤਰ ਆਪਦਾ ਮੰਗ ਕਰ ਰਿਆ ਗਏ ਉਹਨਾਂ ਦੇ ਬਸਲੇ ਕਿ ਉਹ ਤਰਿਆ ਲੜ ਗਿਆ ਉਹਨੇ ਡਾਕਟਰ ਉਹਨੇ ਪੂਰੇ ਮੋਰਚਾ ਦੇ ਚੂਲੇ ਦਾ ਅਸਰ ਜਿਹੜਾ ਉਹ ਕੋਈ ਮਗ ਨਹੀਂ ਮੰਨਿਆ ਦੀ ਤੇ ਤਾਕਤ ਹੁਕਮ ਉਹਨਾਂ ਦੇ ਬੰਦੀ ਬਣੋ ਅਸੀਂ ਉਸੇ ਤਰ੍ਹਾਂ ਭੇਜਦੇ ਨੇ ਬੱਚਾ ਅਸੀਂ ਜਿਵੇਂ ਬੋੜੇ ਦਾ ਮੋੜਾ ਲਾ ਕੇ ਰਾਤਰੀ ਜਿਵੇਂ ਬੰਦੇ ਨੂੰ ਨਾਲ ਜੋੜ ਕੇ ਅਗਲਾ ਐਕਸ਼ਨ ਹੈ ਬੜਾ ਗਰਾਂਡ ਅੱਜ ਕਿਹਨੇ ਡਾਕਟਰ ਨੂੰ ਕੱਟਿਆ ਆ ਜਦੀ ਸਾਧਿਆ ਬਹੁਤ ਸੇ ਬੱਕਰੇ ਨੇ ਗਿਆ ਇੱਕ ਘਰਾਂ ਦੇ ਵਿਦਿਆ ਨੂੰ ਫੜਾਤਾ ਗਿਆ ਤੋਂ ਕੇ ਦੇ ਇੱਕ ਸੁਪੀ ਤੋਂ ਕਿਤੇ ਬਾਕੀ ਸਾਡੇ ਦੇ ਜਿਆਦਾ ਬੇਤਰ ਗੀ ਕਾਫੀ ਅਸਫੀ ਅਸੇ ਬੰਦੇ ਹੋਰ ਕੁਝ ਨਹੀਂ ਕੀ